ਤੇ ਆਪਾਂ
ਘੈਂਟ ਜੱਟੀ ਵੈਸੇ ਕਿਸੇ ਨਾਲ ਅਟੈਚ ਹੁੰਦੀ ਨਹੀਂ, ਜੇ ਹੋ ਜਾਂਦੀ ਤਾਂ ਹਮੇਸ਼ਾ ਫਿਰ ਨਾਲ ਰਹਿੰਦੇ ਆ। ਅਸੀਂ ਉਹ ਗਿੱਲ ਹੁੰਨੇ ਆ ਜਿਹੜੇ ਨਾਲ ਲੱਗ ਗਏ ਤਾਂ ਲੱਗ ਗਏ, ਛੱਡ ਗਏ ਤਾਂ ਛੱਡ ਗਏ।
ਵਾਹ। ਹਾਂਜੀ, ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ, ਕੀ ਹਾਲ ਨੇ ਸਾਰਿਆਂ ਦਾ? ਬਿਲਕੁਲ ਵਧੀਆ। ਤੁਸੀਂ ਅੱਜ ਸੋਚ ਰਹੇ ਹੋਵੋਗੇ ਤੁਹਾਡੇ ਭਰਾ ਨੇ ਟੌਰ ਕਿਉਂ ਕੱਢੀ ਆ। ਟੌਰ ਯਾਰ ਗੱਲ ਇਦਾਂ ਸੀ, ਆਪਾਂ ਜਿਹੜਾ ਆਪਣਾ ਫੂਡ ਵਲੌਗ ਵਾਲਾ ਪੇਜ ਹੈ ਨਾ, ਉੱਤੇ ਆਪਾਂ ਨੂੰ ਇੱਕ ਪੈਲਸ ਦੀ ਪ੍ਰਮੋਸ਼ਨ ਆਈ ਸੀ। ਪੈਲਸ ਕਹਿ ਲਈਏ, ਹੁਣ ਮੈਂ ਪੰਜਾਬੀ 'ਚ ਪੈਲਸ ਹੀ ਕਹਿ ਸਕਦਾ, ਕਿਉਂਕਿ ਜੀ ਲੋਕਾਂ ਨੇ ਨਾ ਜਿਨ੍ਹਾਂ ਨੇ ਰਿਸੈਪਸ਼ਨਾਂ ਰੱਖੀਆਂ ਹੁੰਦੀਆਂ ਆ, ਪਾਰਟੀਜ਼ ਰੱਖੀਆਂ ਹੁੰਦੀਆਂ, ਕਿਟੀਜ਼ ਰੱਖੀਆਂ ਹੁੰਦੀਆਂ, ਉਹਨਾਂ ਨੇ ਛੋਟੇ ਛੋਟੇ ਹਾਲ ਬਣਾਏ ਆ ਸ਼ਹਿਰਾਂ 'ਚ। ਉਹਨਾਂ ਦਾ ਵੀਡੀਓ ਵਾਸਤੇ ਆਪਾਂ ਨੂੰ ਆਇਆ ਸੀਗਾ, ਕਿਉਂਕਿ ਜੋ ਆਪਾਂ ਫ੍ਰੀ ਫੰਡ 'ਚ ਕਰਦੇ ਆ, ਹਜੇ ਆਪਣਾ ਕੋਈ ਬਹੁਤਾ ਵੱਡਾ ਸਰਕਲ ਨਹੀਂ ਹੈਗਾ। ਉਹਨਾਂ ਨੇ ਸਾਨੂੰ ਫੋਨ ਕੀਤਾ ਸੀ, ਕਹਿੰਦੇ ਵੀ ਵੀਡੀਓ ਕਰਨੀ ਆ। ਤੇ ਆਓ ਅੱਜ ਆਪਾਂ ਦਿਖਾਉਂਦੇ ਆ ਵੀ ਪਨੀਰ ਪਕੌੜਾ ਖਾਈਦਾ ਕਿੱਦਾਂ ਆ, ਠੀਕ ਆ, ਪਾਲਕ ਪਕੌੜਾ ਕਿੱਦਾਂ ਖਾਈਦਾ, ਅੱਜ ਆਪਾਂ ਤੁਹਾਨੂੰ ਦਿਖਾਉਂਦੇ ਆ। ਤੇ ਇਹਦੇ ਵਿੱਚ ਹੀ ਤੁਸੀਂ ਜੇ ਕੈਟਰਿੰਗ ਉਹਨਾਂ ਦੀ ਬੁੱਕ ਕਰਨੀ ਹੋਵੇ, ਠੀਕ ਹੈ ਨਾ, ਉਹਨਾਂ ਦਾ ਕੋਈ ਵੀ ਤੁਹਾਡਾ ਹੋਵੇ, ਬਰਥਡੇ ਪਾਰਟੀ ਹੋਵੇ, ਕਿੱਟੀ ਹੋਵੇ, ਵਿਆਹ ਦਾ ਹੋਵੇ, ਕੁਝ ਵੀ ਹੋਵੇ, ਕੋਈ ਵੀ ਫੰਕਸ਼ਨ ਤੁਸੀਂ ਕਰਨਾ ਹੀ ਹੈ, ਯਾਰਾਂ ਦੋਸਤਾਂ ਨੇ ਥੋੜ੍ਹੇ ਇਕੱਠ ਵਿੱਚ ਆਪਣੀ ਪਾਰਟੀ ਕਰਨੀ ਹੋਵੇ, ਬਹਿਣਾ ਹੋਵੇ, ਤੁਸੀਂ ਉਹਨੂੰ ਬੁੱਕ ਕਰ ਸਕਦੇ ਆ। ਤੇ ਆਓ ਆਪਾਂ ਚੱਲਦੇ ਆ, ਅੱਜ ਤੁਹਾਨੂੰ ਦਿਖਾਉਂਦੇ ਆ, ਠੀਕ ਹੈ, ਵੀ ਹਾਲ ਕਿੱਦਾਂ ਦਾ ਆ, ਕੀ ਹਿਸਾਬ ਕਿਤਾਬ ਆ, ਕੌਣ ਮਾਲਕ ਆ। ਤੇ ਆਓ ਅੱਜ ਆਪਾਂ ਚੱਲਦੇ ਆ ਫਿਰ, ਆਜੋ। ਕੋ ਆਈ ਸੀ। ਹੋਰ ਭਾਜੀ ਕੀ ਹਾਲ ਨੇ ਜੀ?
ਬਸ ਵਧੀਆ ਸਰ ਜੀ, ਵਧੀਆ ਜੀ।
ਤੇ ਮੈਨੂੰ ਬਹੁਤ ਚੰਗਾ ਲੱਗਾ ਕਿ ਭਾਜੀ ਹੁਣਾਂ ਨੇ ਸਾਨੂੰ ਵੀਡੀਓ ਵਾਸਤੇ ਬੁਲਾਇਆ ਆ। ਤੁਸੀਂ ਦੇਖ ਸਕਦੇ ਆ ਕਿ ਗੈਦਰਿੰਗ ਬੜੀ ਵਧੀਆ ਹੋਈ ਆ। ਭਾਜੀ ਹੁਣਾਂ ਨੇ ਸਾਨੂੰ ਕਿਹਾ ਚੇਚਾ ਫੋਨ ਕਰਕੇ ਕਿ ਵੀਡੀਓ ਬਣਾਉਣੀ ਆ, ਕਿ ਨਹੀਂ ਭਾਜੀ?
ਬਿਲਕੁਲ ਜੀ, ਬਿਲਕੁਲ।
ਤੇ ਮੈਂ ਭਾਜੀ ਹੁਣਾਂ ਨੂੰ ਚਾਹੁੰਦਾ ਕਿ ਵੀਡੀਓ 'ਚ ਕੋਈ ਚੀਜ਼ ਰਹਿ ਨਾ ਜਾਵੇ ਕਿ ਭਾਜੀ ਕੱਲ ਨੂੰ ਕਹਿ ਸਕਣ ਵੀ ਜਗਨੂਪ ਤੂੰ ਇਦਾਂ ਨਹੀਂ ਕੀਤਾ, ਇਦਾਂ ਨਹੀਂ ਕੀਤਾ, ਕਿ ਨਹੀਂ? ਤੇ ਬਹੁਤ ਵਧੀਆ ਭਾਜੀ ਹੁਣਾਂ ਦਾ ਸਨੈਕਸ ਖਾਣਾ ਵੀ ਬਹੁਤ ਵਧੀਆ ਆ। ਤੇ ਇੱਕ ਸਭ ਤੋਂ ਵੱਡੀ ਜਿਹੜੇ ਇਹਨਾਂ ਨੇ ਕੀ ਕਹਿੰਦੇ ਹੁੰਦੇ ਸ਼ਖਸੀਅਤ ਰੱਖੀ ਆ, ਉਹ ਵੀ ਦਿਖਾ ਦਈਏ ਆਪਾਂ ਜਿਹੜੇ ਕੋਲੈਬ ਕਰਦੇ ਪਏ ਆ। ਹੋਰ ਜੀ ਕੀ ਹਾਲ ਨੇ ਜੀ?
ਬਸ ਜੀ ਵਧੀਆ ਜੀ, ਤੁਸੀਂ ਸੁਣਾਓ ਕਿਵੇਂ ਹੋ, ਠੀਕ ਹੋ?
ਬਸ ਵਧੀਆ, ਤੁਸੀਂ ਦੱਸੋ। ਹੋਰ ਤੁਸੀਂ ਕਿਹੜਾ ਏਰੀਆ ਮੈਮ ਤੁਹਾਡਾ?
ਸਰ ਮੈਂ ਤਾਂ ਜਲੰਧਰ ਤੋਂ ਬਿਲੋਂਗ ਕਰਦੀ ਹੈਗੀ ਆ, ਲੇਕਿਨ ਕੀ ਕਰੀਏ, 20 ਸਾਲ ਮੈਂ ਬਾਹਰ ਰਹਿ ਕੇ ਆ ਗਈ ਹਾਂ।
ਅੱਛਾ ਜੀ।
ਬਾਹਰ ਮੀਨ ਆਊਟ ਆਫ ਮੈਂ ਜਲੰਧਰ ਸੀਗੀ ਤੇ ਹੁਣ ਵਾਪਸ ਮੈਂ ਰਿਟਰਨ ਇਨ ਜਲੰਧਰ ਵਿੱਚ ਆਈ ਹਾਂ ਤੇ ਮੈਨੂੰ ਇੱਥੇ ਮਿੱਤਰਾਂ ਦੇ ਅੱਡੇ ਨੇ ਕੀਲ ਕੇ ਰੱਖ ਲਿਓ। ਸੋ ਮੈਂ ਹੁਣ ਜਸਟ ਇਹਨਾਂ ਦੇ ਨਾਲ ਹੀ ਮੈਂ ਟੱਚ ਅਪ ਵਿੱਚ ਹੈਗੀ ਆ ਤੇ ਇੱਥੇ ਹੀ ਰਵਾਂਗੀ।
ਅੱਜ ਆਪਾਂ ਇਹਨਾਂ ਨਾਲ ਇਕੱਠੇ ਹੋਏ ਆ ਮੈਮ ਉਹਨਾਂ ਨਾਲ। ਹਾਂਜੀ ਮੈਮ, ਕਿ ਨਹੀਂ? ਅਗਲੇ ਵਲੌਗ 'ਚ ਮੈਂ ਕੋਸ਼ਿਸ਼ ਕਰੂੰਗਾ, ਮੈਮ ਚਲਾਉਂਦੇ ਆ ਬੁਲਟ, ਠੀਕ ਆ, ਤੇ ਆਪਾਂ ਕੋਸ਼ਿਸ਼ ਕਰਾਂਗੇ ਮੈਮ ਨੂੰ ਅਗਲੀ ਵਾਰੀ ਆਪਾਂ ਆਪਣੇ ਵਲੌਗ 'ਚ ਲੈ ਕੇ ਆਵਾਂਗੇ, ਕਿ ਨਹੀਂ ਮੈਮ?
ਬਿਲਕੁਲ ਜੀ, ਮੈਂ ਨਾਲ ਆਵਾਂਗੀ ਤੁਹਾਡੇ।
ਬਿਲਕੁਲ। ਮੈਮ ਨੂੰ ਆਪਾਂ ਪੱਕੇ ਰੱਖ ਲਿਆ ਆ ਕਿ ਮੈਮ ਤੁਸੀਂ ਸਾਡੇ ਨਾਲ ਪੱਕੇ ਵਲੌਗ 'ਚ ਆਉਣਾ ਆ। ਤੇ ਆਪਾਂ
ਘੈਂਟ ਜੱਟੀ ਵੈਸੇ ਕਿਸੇ ਨਾਲ ਅਟੈਚ ਹੁੰਦੀ ਨਹੀਂ, ਜੇ ਹੋ ਜਾਂਦੀ ਤਾਂ ਹਮੇਸ਼ਾ ਫਿਰ ਨਾਲ ਰਹਿੰਦੇ ਆ। ਅਸੀਂ ਉਹ ਗਿੱਲ ਹੁੰਨੇ ਆ ਜਿਹੜੇ ਨਾਲ ਲੱਗ ਗਏ ਤਾਂ ਲੱਗ ਗਏ, ਛੱਡ ਗਏ ਤਾਂ ਛੱਡ ਗਏ।
ਵਾਹ ਜੀ ਵਾਹ।
ਅਸੀਂ ਉਹਨਾਂ ਦੇ ਨਾਲ ਆ, ਹਮੇਸ਼ਾ ਦੇ ਨਾਲ ਰਵਾਂਗੇ।
ਤੇ ਮੈਮ ਹਮੇਸ਼ਾ ਸਾਡੇ ਨਾਲ ਵਲੌਗ 'ਚ ਆਉਣਗੇ ਤੇ ਜੋ ਮੈਮ ਦਾ ਲਾਈਫ ਸਟਾਈਲ ਆਪਾਂ ਦੇਖਾਂਗੇ, ਕਿ ਨਹੀਂ ਮੈਮ? ਤੁਸੀਂ ਚਾਹੁੰਦੇ ਆ ਵੀ ਸਾਰੇ ਸਰ ਤੁਹਾਨੂੰ ਦੇਖਣ?
ਹਾਂ, ਮੈਂ ਚਾਹੁੰਦੀ ਹਾਂ ਜੀ, ਮਤਲਬ ਮੈਨੂੰ ਜੇ ਪਸੰਦ ਕਰਨਗੇ ਤੇ ਮੈਂ ਨਾਲ ਨਾਲ ਡੇਲੀ ਡੇਲੀ ਵਲੌਗ ਪਾਇਆ ਕਰਾਂਗੀ। ਜਿੰਨਾ ਕੁ ਤੁਸੀਂ ਪਸੰਦ ਕਰੋਗੇ, ਓਨਾ ਕੁ ਮੈਂ ਤੁਹਾਡੇ ਸਾਹਮਣੇ।
ਅੱਜ ਤੋਂ ਤੁਹਾਨੂੰ ਵਲੌਗ 'ਚ ਲੈਣਾ ਸ਼ੁਰੂ ਕਰਦੇ ਆਂ ਤੇ ਦੱਸੋ ਮਾੜਾ ਲਾਈਫ ਸਟਾਈਲ, ਕਿੱਥੋਂ ਆਏ ਤੇ ਕਿੱਥੇ ਚੱਲੇ ਹੋ, ਕਿੱਥੇ ਰਹਿ ਰਹੇ ਹੋ?
ਅਸੀਂ ਜ਼ਿੰਦਗੀ ਸਟਾਰਟ ਕੀਤੇ ਨੂੰ ਕਾਫੀ ਸਾਲ ਹੋ ਗਏ ਨੇ, ਪਰ ਇੱਕ ਰੱਬ ਦੀ ਮੇਰੇ ਉੱਪਰ ਇੰਨੀ ਕੁ ਕਿਰਪਾ ਆ, ਜੋ ਮੈਂ ਜੰਮੀ ਆ ਤੇ ਅੱਜ ਤੱਕ ਇੰਜੋਏ ਕੀਤਾ ਹੈ ਲਾਈਫ ਦੇ ਵਿੱਚ, ਚੜ੍ਹਦੀ ਕਲਾ ਰਹੀ ਆ।
ਠੀਕ ਹੈ। ਠੀਕ ਹੈ ਜੀ।
I hope ਆ ਕਿ ਬਾਬਾ ਅੱਗੇ ਵੀ ਚੜ੍ਹਦੀ ਕਲਾ ਹੀ ਅੱਧੀ ਰੱਖੂਗਾ।
ਨਹੀਂ, ਵਧੀਆ ਗੱਲ ਹੈ ਜੀ, ਵਧੀਆ ਗੱਲ।
ਠੀਕ ਆ ਜੀ, ਮੇਰਾ ਭਰੋਸਾ ਇੱਕ ਬਾਬੇ ਨਾਨਕ ਤੇ ਆ। ਮੈਂ ਕਹਿੰਦੇ ਹੁੰਦੇ ਨਾ ਵੀ ਇੱਕ ਪਿਓ ਤੇ ਇੱਕ ਰੱਬ, ਇਹ ਕਦੀ ਦੋ ਨਹੀਂ ਹੋ ਸਕਦੇ। ਸੋ ਮੇਰਾ ਪਹਿਲਾ ਮੇਰਾ ਪਿਓ ਆ ਤੇ ਉਹਦੇ ਬਾਅਦ ਚ ਦੂਜੇ ਨੰਬਰ ਤੇ ਮੇਰਾ ਰੱਬ ਆਉਂਦਾ। ਮੈਂ ਸਿਰਫ ਉਹਨਾਂ ਤੇ ਬਲੀਵ ਕਰਦੀ ਆ, ਦੁਨੀਆ 'ਚ ਮੈਂ ਕਿਸੇ ਇਨਸਾਨ ਤੇ ਬਲੀਵ ਨਹੀਂ ਕਰਦੀ।
ਨਹੀਂ, ਬਹੁਤ ਵਧੀਆ ਗੱਲ, ਬਹੁਤ ਵਧੀਆ ਗੱਲ।
ਠੀਕ ਹੈ ਜੀ।
ਤੇ ਬਾਕੀ ਅਸੀਂ ਕੋਸ਼ਿਸ਼ ਕਰਾਂਗੇ ਵੀ ਜਿੱਦਾਂ ਵੀ ਹੋ ਸਕੇ ਅੱਗੇ ਤੋਂ। ਬੁਲਟ ਤੇ ਮੈਨੂੰ ਬਿਠਾਓਗੇ ਕਿ ਨਹੀਂ?
ਬੁਲਟ ਦੇ ਦਾ ਵੀ ਮੈਂ ਮਾਫ ਚਾਹੂੰਗੀ ਤੁਹਾਡੇ ਕੋਲ ਕਿ ਮੈਨੂੰ ਮਾਫ ਕਰ ਦਿਓ। ਬੁਲਟ ਤਾਂ ਮੇਰਾ ਘੈਂਟ ਜੱਟੀ ਮੇਰੇ ਬਾਪੂ ਨੇ ਮੈਨੂੰ ਲੈ ਕੇ ਦਿੱਤਾ ਹੈਗਾ ਤੇ ਮੈਂ ਉਹ ਕੱਲੀ ਨੇ ਲਿਆ ਤੇ ਕੱਲੀ ਹੀ ਚਲਾਉਂਗੀ।
ਵਾਹ ਜੀ ਵਾਹ।
ਠੀਕ ਆ ਜੀ।
ਸੁਣ ਲਓ ਭਾਜੀ, ਕਹਿੰਦੇ ਬੁਲਟ ਤੇ ਨਹੀਂ ਬਿਠਾਉਣਾ।
ਹਾਂਜੀ, ਨਾ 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 ਨਾ, ਇਹ
ਬੁਲਟ ਤੇ ਨਹੀਂ ਬਿਠਾਉਂਦੀ ਮੈਡਮ।
ਨਹੀਂ ਬਿਠਾਉਂਦੇ? ਕਿਉਂ ਬੁਲਟ ਤੇ ਕਿਉਂ ਨਹੀਂ ਬਿਠਾਉਂਦੇ?
ਅਸੂਲ ਆ ਜੀ, ਇਹ ਅਸੂਲ ਆ ਮੈਡਮ ਦੇ।
ਇਹ ਮੈਡਮ ਜੀ ਦਾ ਅਸੂਲ ਹੈ ਜੀ, ਬੁਲਟ ਤੇ ਕਿਸੇ ਨੂੰ ਨਹੀਂ ਬਿਠਾਉਂਦੇ, ਉਹ ਕੱਲੀ ਸਵਾਰੀ ਕਰਦੇ ਆ।
ਵਾਹ ਵਾਹ,
ਮੇਰੀ ਫੇ ਮਤਲਬ ਜੇ ਮੈਂ ਜਾਣਾ ਹੋਵੇ ਤੁਹਾਡੇ ਨਾਲ ਕਿਤੇ ਵਲੌਗ ਵਾਸਤੇ ਤੇ ਮੈਂ ਰਕਸ਼ੇ ਤੇ ਜਾਊਂਗਾ?
ਬਿਲਕੁਲ ਤੁਸੀਂ ਬਲੌਗ ਤੇ ਜਾਓਗੇ। ਨਹੀਂ ਨਹੀਂ, ਤੁਸੀਂ ਨਾਲ ਆਪੋ ਆਪਣੀ ਬਾਈਕ ਰੱਖੋਗੇ, ਮੇਰੇ ਨਾਲ ਰੱਖੋਗੇ, ਪਰ ਮੇਰੇ ਬੁਲਟ ਤੇ ਨਹੀਂ ਬੈਠ ਸਕਦੇ। ਸੌਰੀ ਫॉर that. Bullet ਘੈਂਟ ਜੱਟੀ ਮੈਂ ਲਿਖਾਇਆ ਇਸ ਕਰਕੇ ਕਿ ਮੇਰੇ ਬਾਪੂ ਨੇ ਮੈਨੂੰ ਲੈ ਕੇ ਦਿੱਤਾ ਤੇ ਉਹਦਾ ਨਾਮ ਮੈਂ ਉੱਚਾ ਕਰਨਾ ਆ, ਮੈਂ ਨਾਮ ਡਾਊਨ ਨਹੀਂ ਹੋਣ ਦਊਂ।
ਓ ਯਾਰ, ਵਾਹ ਜੀ ਵਾਹ, ਕਿਆ ਬਾਤ ਹੈ।
ਠੀਕ ਹੈ ਜੀ,
ਪੂਰਾ ਮਤਲਬ ਭਰੋਸਾ ਵੀ ਰਵੇ ਹਨਾ।
ਬਿਲਕੁਲ ਜੀ, ਹਾਂਜੀ ਹਾਂਜੀ ਹਾਂਜੀ,
ਤੇ ਵੀ ਕੋਈ ਨਹੀਂ, ਮੈਂ ਕੋਸ਼ਿਸ਼ ਕਰੂੰਗਾ ਵੈਸੇ ਵਲੌਗ ਦੇ ਵਿੱਚ ਹੌਲੀ ਹੌਲੀ ਮੈਂ ਕਹਿੰਦਾ ਰਹੂੰਗਾ ਵੀ ਮੈਨੂੰ ਮਾੜਾ ਜਿਹਾ ਗਾਂਹ ਅਗਲੇ ਚੌਕ ਤੱਕ ਛੱਡ ਦਿਓ,
ਛੱਡ ਦਿਓ। ਹਾਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਪਰ ਤੁਹਾਨੂੰ ਟਿਕਟ ਦੇ ਪੈਸੇ ਨਾ ਦੇ ਦਾਂਗੇ, ਨਾਲ ਦੂਸਰਾ ਰੈਂਟ ਤੇ ਕਰਵਾ ਦਾਂਗੇ, ਪਰ ਬਿਠਾਉਣਾ ਨਹੀਂ।
ਪਰ ਬਿਠਾਉਣਾ ਨਹੀਂ।
ਇਹ ਜੱਟੀ ਦਾ ਬੁਲਟ ਕੱਲੀ ਦਾ ਆਇਆ, ਕੱਲੀ ਬੈਠੀ ਆ, ਏਦਾਂ ਹੀ ਜਾਊਗੀ।
ਉਹ ਲੈ।
ਹੈਗੀ ਨਾ ਮਾਜ਼ਾ ਹੈਗੀ ਨਾ, ਆਪਣੇ ਕੋਲ ਬੱਚੇ ਆ ਰਹੇ ਆ।
ਤੇ ਹੁਣ ਆਪਾਂ ਦੱਸਣਾ ਸੀ ਕਿ ਮੈਮ ਅਗਲੇ ਆਪਣੇ ਵਲੌਗ ਚ ਆਉਣਗੇ ਕਿ ਨਹੀਂ ਮੈਮ, ਤੇ ਆਪਣਾ ਬੁਲਟ ਦਿਖਾਉਣਗੇ।
ਹਾਂਜੀ,
ਮੈਮ ਨੇ ਰੱਖਿਆ ਬੁਲਟ ਕਲਾਸਿਕ ਤੇ ਜ਼ਰੂਰ ਦਿਖਾਉਣਗੇ, ਤੇ ਕਿਉਂਕਿ ਜੋ ਸਵਾਰੀ ਆ, ਬਾਕੀ ਬਿਠਾਓਗੇ ਸਾਨੂੰ ਕਿ ਨਹੀਂ?
ਯੈਸ, ਬਿਲਕੁਲ। ਨਾ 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 ਨਾ, ਬਿਠਾਉਣ ਦਾ ਕੰਮ ਗਲਤ ਹੈ। ਮੈਂ ਚਲਾਉਂਗੀ ਜ਼ਰੂਰ, ਆਵਾਂਗੀ ਤੁਹਾਡੇ ਸਾਹਮਣੇ ਨੈਕਸਟ ਬਲੌਗ ਦੇ ਵਿੱਚ ਔਨ ਬੁਲੇਟ ਜੱਟੀ ਰਾਇਲ ਕੈਟ ਗਿੱਲ ਸਾਹਿਬ। Thank you so much.
ਓ ਚਲੋ, thank you ਜੀ, thank you, thank you, thank you.
So meet you next in vlog. Till then, bye.
I love desert ਦੇਖਦੇ ਆ। ਆਹ ਭਰਾ ਹੁਣੀ ਹੁੰਦੇ ਇੱਥੇ। ਤੇ ਹੁਣ ਤੁਸੀਂ ਸੌਂਦੇ ਕਿਉਂ ਨਹੀਂ, ਮੈਨੂੰ ਇਹ ਪਹਿਲਾਂ ਇਹ ਦੱਸੋ।
ਅਸੀਂ ਭਾਈ ਨਜ਼ਾਰੇ ਲੈ ਰਹੇ ਜ਼ਿੰਦਗੀ ਦੇ।
ਐਡਾ ਕੀ 50-50 ਹਜ਼ਾਰ ਤਨਖਾਹ ਦੇਣ ਡਿਆ ਤੁਹਾਨੂੰ?
ਭਾਈ 1.5 ਲੱਖ, 1.5 ਲੱਖ ਰੁਪਇਆ ਕੱਲੇ ਕੱਲੇ ਨੂੰ।
ਕੱਲੇ ਕੱਲੇ ਨੂੰ? ਪੱਕੀ ਗੱਲ ਆ?
ਮੈਂ ਕਿਹਾ ਪੱਕੀ।
ਯਾਰ ਮੁੰਡੇ ਮਿਹਨਤ ਕਰਦੇ ਆ, ਮੁੰਡਿਆਂ ਕੋਲੋਂ ਆਇਆ ਕਰੋ। ਤੇ ਹੌਟ ਚਾਕਲੇਟ ਜਿਹਨੇ ਖਾਣੀ ਆ, ਆ ਵੀ ਮੁੰਡਾ। ਬਾਈ ਐਡਰੈਸ ਦੱਸ ਕਿੱਥੋਂ ਦਾ?
ਤੂੰ ਆਪਣੇ ਘਰ ਦਾ ਚੁੱਪ ਹੀ ਹੋ ਗਿਆ, ਅੱਜ ਤੱਕ ਵਾਲੇ ਥੋੜੋ ਆ ਇਹ।
ਆ ਛੱਡੋ, ਮੈਂ ਘਰ ਦੇ ਇੱਥੇ ਆ ਮੰਡੀ।
ਹੈ ਕਿੱਦਾਂ? ਹੋਰ ਸਰਦਾਰ ਜੀ ਫੇਰ ਕੀ ਕਰਦੇ ਆ ਇੱਥੋਂ ਕੰਮ ਤੋਂ ਇਲਾਵਾ?
ਕਾ ਮੰਡੀ ਜਲੰਧਰ ਵਾਲੇ ਭਾਈ। ਕਾਲਜ ਭਾਈ, ਕਾਲਜ।
ਕਾਲਜ ਚ?
ਹਾਂਜੀ ਹਾਂਜੀ।
ਰਣਜੀਤ ਬਾਵੇ ਵਰਗਾ ਲੱਗਦਾ ਤੂੰ, ਕਿ ਮੇਰੀਆਂ ਅੱਖਾਂ 'ਚ ਗਿੱਡ ਆਈ ਆ?
ਧੰਨਵਾਦ ਭਾਈ। ਨਹੀਂ ਨਹੀਂ ਭਾਈ, ਜਿੱਦਾਂ ਤੁਸੀਂ ਕਹੋ।
ਕੀ ਗੱਲ, ਤੂੰ ਵੀ ਦੱਸ ਕੀ ਪੜ੍ਹਾਈ ਕਰ ਰਿਹਾ ਵੇ?
ਮੈਂ ਜੀ ਪਲੱਸ 1।
ਪਲੱਸ 1 ਕੀ ਰੱਖਿਆ ਵੇ?
ਹਾਂਜੀ ਹਾਂਜੀ।
ਹਾਂ ਹੈ।
ਆਰਟਸ ਆਰਟਸ ਆਰਟਸ।
ਚਲੋ ਯਾਰ, ਮੁੰਡੇ ਪੜ੍ਹਦੇ ਵੀ ਆ ਨਾਲ, ਇੱਥੇ ਮਿਹਨਤ ਵੀ ਕਰਦੇ ਆਈ ਲਵ ਡੈਜ਼ਰਟ ਦੇ। ਇਹ ਤੇ ਚਲੋ ਬੁੱਢਾ ਹੋ ਚੱਲਾ ਹੁਣ ਆਈ ਲਵ ਡੈਜ਼ਰਟ ਵਾਲਿਆਂ ਦੇ, ਇਹਨੇ ਪਤਾ ਨਹੀਂ ਕਿੰਨੇ ਕੁ ਪੈਨ ਕੇਕ ਬਣਾਤੇ।
ਵਾਹ ਬਾਈ, ਪੈਂਗੇ ਖਤਮ ਕਰਤੇ ਪੈਨਕੇਕ।
ਤੇ ਤੁਸੀਂ ਵੀ ਦੱਸ ਦਿਓ ਆਪਣਾ ਐਡਰੈਸ, ਕਿਤੇ ਰਿਸ਼ਤਾ ਰੁਸ਼ਤਾ ਹੀ ਆ ਜੇ।
ਭਾਈ ਆਪਾਂ ਬਸ ਨਜ਼ਾਰੇ ਲੈ ਰਹੇ ਜਲੰਧਰ, ਜਿੱਥੇ ਮਰਜ਼ੀ ਆ ਜਾਓ ਭਾਜੀ, ਐਨੀ ਟਾਈਮ ਐਨੀਵੇਅਰ।
ਜਿੱਥੇ ਮਰਜ਼ੀ ਆ ਜਾਓ ਦਾ ਮਤਲਬ ਕੀ ਹੁੰਦਾ? ਤੁਸੀਂ ਭਾਜੀ ਲੋਗੇਟ ਵਾਲੇ ਆ।
ਆਪਾਂ
ਨਹੀਂ ਤੁਸੀਂ ਲੋਗੇ ਲੈ ਮੂੰਹ ਨਹੀਂ ਲੁਕਾਉਣਾ। ਜਦੋਂ ਦਾ ਵਲੌਗ ਚ ਪਿਆ ਨਾ, ਜਿੱਦਾਂ ਹੁਣ ਆਪਾਂ ਤੁਹਾਡੇ ਕੋਲ ਆਏ ਨਹੀਂ ਸੀ ਫੂਡ ਵਲੌਗ ਵਾਸਤੇ, ਤੇ ਲਾਗੇ ਹੋ ਜਾਓ ਕਿ ਰਾਤੀ 12 ਵਜੇ ਤੋਂ ਬਾਅਦ ਪੱਪੀ ਹੋ ਜਾਂਦੀ ਹੈ।
ਹੂੰ
ਤੇ ਉਹ ਜਿੱਦਾਂ ਆਪਾਂ ਯਾਰ ਵਲੌਗ ਕਰਕੇ ਗਏ ਆ, ਤੁਸੀਂ ਦੇਖ ਲਓ ਵੀ ਕਈ ਚੀਜ਼ਾਂ ਇਦਾਂ ਦੀਆਂ ਆ ਜਿਹੜੀਆਂ ਆਪਾਂ ਨੂੰ ਪਤਾ ਹੀ ਨਹੀਂ ਲੱਗਦੀਆਂ। ਉਹਦੇ ਚ ਫੇਸਬੁੱਕ ਚ ਲੂਪ ਹੋਲ ਇਦਾਂ ਦੇ ਆ। ਫਿਰ ਆਪਣੇ ਕੋਲ ਲੈਪਟਾਪ, ਆਪਾਂ ਹੈ ਵੀ ਗਰੀਬ ਘਰੋਂ ਹੀ ਆ ਸੁੱਖ ਨਾਲ, ਤੇ ਬੜੀਆਂ ਚੀਜ਼ਾਂ ਇਦਾਂ ਦੀਆਂ ਯਾਰ ਜਿਹੜੇ ਅੱਜ ਤੱਕ ਬੱਚੇ ਕੋਸ਼ਿਸ਼ ਕਰੀ ਜਾਂਦੇ ਆ ਜਾਂ ਕਈ ਉੱਠ ਨਹੀਂ ਪਾਏ ਜਾਂ ਮਿਹਨਤ ਕਰੀ ਜਾਂਦੇ ਆ ਨਾ।
ਹੂੰ
ਹੁਣ ਪੰਜਾਬ ਦਾ ਯੂਥ ਜ਼ਿਆਦਾ ਗਰੀਬ ਆ,
ਹੂੰ
80% ਗਰੀਬ ਹੈ ਕਿ ਨਹੀਂ ਗਰੀਬ? ਹੁਣ ਤੁਹਾਨੂੰ ਕੀ ਲੋੜ ਆ ਰਾਤ ਨੂੰ ਕੰਮ ਕਰਨ ਦੀ, ਜੇ ਘਰ ਸੁੱਖ ਸੁਖਾਲੇ ਹੋਣ ਸਾਰੇ, ਹਨਾ? ਤੇ ਬਾਕੀ ਫਰਕ ਪੈਂਦਾ। ਹੁਣ ਮੈਂ ਵੀ ਜੋਮੈਟੋ ਕਰਦਾ ਪਿਆ ਤੁਹਾਡੇ ਸਾਹਮਣੇ, ਜੋਮੈਟੋ ਸਾਲੀ ਕਰਨੀ ਕਿਹੜਾ ਸੌਖੀ ਹੈ।
ਹੂੰ
ਜੋਮੈਟੋ ਤਾਂ ਬੰਦੇ ਦਾ ਧੂੰ ਕੱਢ ਦਿੰਦੀ ਆ, ਢੂਈ ਦੇ ਵਾਲ ਡਾ ਦਿੰਦੀ ਆ ਜੋਮੈਟੋ ਬਹਿ ਬਹਿ ਕੇ, ਕਿ ਨਹੀਂ ਹੈਂ? ਪਿਛਲੇ ਸਾਲ ਤੂੰ ਇਹ ਸੋਚ ਵੀ ਹੱਡ ਦੁਖਦੇ ਸੀ, ਐਤਕੀ ਤਾਂ ਚੱਲ ਠੰਡ ਔਖੇ ਸੌਖੇ ਕੱਢ ਲਈ, ਹੱਡ ਦੁਖਦੇ ਸੀ ਜਦੋਂ ਸਾਲੀ ਹਵਾ ਅੰਦਰ ਜਾਂਦੀ ਸੀ।
ਹੂੰ
ਹੁਣ ਸਬਸਕ੍ਰਾਈਬ ਕਰੋਗੇ ਕਿ ਨਹੀਂ ਦੇਖਣ ਵਾਸਤੇ?
ਕਰਾਂਗੇ ਕਰਾਂਗੇ।
ਪਹਿਲਾਂ ਹੀ ਕੀਤਾ ਹੈ ਭਾਜੀ, ਇਹ ਨਵਾਂ ਹੈ, ਇਹਨੂੰ ਦੁਬਾਰਾ ਕਰਦੇ ਫਿਰ
ਨਹੀਂ, ਇਹ ਨਵਾਂ ਆ, ਇਹ ਨਵਾਂ ਆ। ਪੈਸੇ ਦੁਬਾਰਾ ਕੀ ਕਰਦੇ?
ਸਬਸਕ੍ਰਾਈਬ।
ਸਬਸਕ੍ਰਾਈਬ ਵੀ ਕਹਿਣਾ ਨਾਲ ਕਿ ਨਹੀਂ? ਇਹ ਗੋਲਡ ਜਿਮ ਦੇ ਬਿਲਕੁਲ ਥੱਲੇ ਆ KFC ਬਣਿਆ ਆ। ਤੇ ਰਾਤ ਦੇ ਵੱਜੇ ਆ ਕਿੰਨੇ?
3 ਵਜ ਗਏ ਰਾਤ ਦੇ।
ਕੀ ਹੋ ਗਿਆ, 1.5 ਘੰਟੇ ਪਹਿਲਾਂ ਹੀ ਚੱਲੀ ਜਾਂਦਾ।
ਉਹ ਅੱਗੇ ਚੱਲਦਾ ਥੋੜਾ ਆਪਾਂ।
ਤੂੰ ਕੁਵੈਤ ਦਾ ਟਾਈਮ ਦੱਸੀ ਜਾਂਦਾ ਭਰਾਵਾ, ਇੰਡੀਆ 'ਚ ਆ ਆਪਾਂ। ਹੈ 1.5 ਘੰਟੇ ਅੱਗੇ ਚੱਲਦੇ।
ਅੱਗੇ ਚੱਲੇ ਆਪਾਂ।
ਐਟਲਸ ਵਾਲਿਆਂ ਦਾ ਸਾਈਕਲ ਲੈ ਕੇ ਦਿੱਤਾ ਤੈਨੂੰ ਮੰਮੀ ਡੈਡੀ ਨੇ। ਵੱਜ ਗਏ ਆ 1:30, ਦੇਖ ਸਕਦੇ ਕੋਈ ਨਹੀਂ ਹੈਗਾ, ਆਹੀ ਆ ਸਿਰਫ। ਉਦਾਂ ਇਹਨਾਂ ਤੋਂ ਕੋਈ ਧਿਆਨ ਨਾ ਹੀ ਆਇਓ, ਇਹ ਵੈਸੇ ਪੈਸੇ ਪੂਹੇ ਵਿੱਚ ਕੱਢ ਲੈਂਦੇ ਜੇਬ ਚੋਂ।
ਸ਼ਕਲ ਦਾ ਜੋਰ ਲਾਉਂਦੇ ਆ।
ਨਾ ਗੱਡੀ ਆਉਂਦੀ ਇੱਕ।
ਨਹੀਂ ਨਹੀਂ, ਵਧੀਆ ਮੁੰਡੇ ਯਾਰ, ਚੋਰ ਕਿਉਂ ਆ?
ਹਲੋ, ਡ੍ਰਿਫਟਾਂ ਮਾਰੀ, ਡ੍ਰਿਫਟ
ਉਹਦੇ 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 ਉਹ ਮੱਛਰਿਆ ਸੀਗਾ ਜਦੋਂ ਪਲਟ ਜਾਂਦੀ, ਜਦੋਂ ਜੇ ਪਲਟ ਜਾਂਦੀ ਨਾ ਉਹ ਤੇ ਫੇਰ ਕੰਮ ਹੋ ਜਾਣਾ ਹੀ।
ਤੇ ਆਪਾਂ ਖੜ ਕੇ ਦੇਖਣਾ ਕਿ ਬਾਜਾਂ ਮਾਰਨੇ ਸਾਨੂੰ।
ਨਹੀਂ ਨਹੀਂ, ਖੜ ਕੇ ਨਹੀਂ ਭਾਜੀ, ਲੱਗੀ ਤਾਂ ਨਹੀਂ
ਚੱਕਣਾ ਨਹੀਂ ਸੀਗਾ।
ਭਾਈ? ਲੱਗ ਨਹੀਂ, ਗਲਤ ਮੋੜੀ ਉਹਨੇ, ਬਹੁਤ ਤੇਜ਼ ਮੋੜੀ।
ਬਹੁਤ ਗਲਤ ਮੋੜੀ ਹੈ।
ਜੇ ਕੋਈ ਉਧਰੋਂ ਆਉਂਦਾ ਹੁੰਦਾ ਤਾਂ ਰੁਕਣੀ ਨਹੀਂ ਸੀ। ਚਲੋ ਬਾਕੀ ਜਿਹਨੇ ਜੋ ਖਾਣਾ, ਕੀ ਖਵਾਓਗੇ ਜਦੋਂ?
ਆ ਸਾਹਮਣੇ ਵੀ ਖੁੱਲਾ ਭਾਈ, ਆਟੀ ਪਾਰਟੀ।
ਆਟੀ ਪਾਟੀ, ਉਹ ਆਪਾਂ ਕਲਾਸ ਚ ਗਾਲ ਪਾਉਂਦੇ ਹੁੰਦੇ ਸੀ ਨਾ ਆਟੀ ਪਾਟੀ, ਉਹਦੀ ਕੀ ਪਾਰਟੀ ਹਨਾ।
ਉਹ ਜਿਹੜਾ
ਬੱਖੀ ਲਾਤੀ ਯਾਰ ਇਹ ਨਾ ਉਹ ਭਰਾਵਾ ਨਾ ਚੱਜ ਦੇ ਰੱਖ ਲਿਆ ਕਰ ਲੋ। ਆਟੀ ਪਾਟੀ ਕੀ ਹੋਇਆ ਆਟੀ ਪਾਟੀ? ਵੀ ਮੇਰੇ ਵਰਗਾ ਹੀ ਆ ਉਹ ਵੀ ਤਬਾਹੀ ਮਚਾਉਣ ਵਾਲਾ।
ਓਹੋ,
ਤੋ ਉਹ ਬੀਅਰ ਵੀ ਨਾਲ ਦੇਤੀ ਉਹਨਾਂ ਨੇ KFC ਚ।
ਹਾਂ, KFC ਨੇ ਵੇਲ ਦੇ ਦਿੱਤੀ ਡਰੋ ਵਾਲੇ ਦਾ।
ਲੈ ਲਓ ਸਰਦਾਰ ਭੈਣ ਚੋ ਸ਼ਰਾਬ ਦੀ ਮਸ਼ਹੂਰੀ ਕਰੀ ਜਾਂਦੇ। ਲੈ ਲਓ ਸਰਦਾਰ ਸ਼ਰਾਬ ਦੀ ਮਸ਼ਹੂਰੀ ਕਰੀ ਜਾਂਦੇ। ਉਹ ਮੈਂ ਗਾਲ ਕੱਢਤੀ ਸੀ ਨਾ ਤਾਂ।
ਉਹ ਆ ਲਾਈਟਾਂ ਵੀ ਲਾਈਆਂ, ਲਾਈਟਾਂ ਦਿਖਾਓ ਮਾੜੀ ਜਿਹਾ।
ਲਾਈਟਾਂ ਕੀ ਦਿਖਾਈਏ?
ਇਹ ਪੱਤਝੜ ਆ ਗਈ ਨਾ।
ਇਹ ਆਈ ਲਵ ਟੈਂਟ ਹਾਊਸ।
ਹਾਂ,
ਪੱਤਝੜ ਨੂੰ ਕੀ ਹੈ ਪੱਤਝੜ? ਉਦਾਂ ਹੀ ਇਹ ਪਹਿਲਾਂ ਹੀ ਝੜਿਆ ਪਿਆ ਸੀ ਭਰਾਵਾ, ਬੱਖੀ ਲਾਤੀ।
ਨਹੀਂ ਨਹੀਂ, ਹੁਣ ਚੜਿਆ ਇਹ।
ਕੀ ਮੈਨਿਊ ਇਹ PPR ਵਾਲੇ ਵਾਂਗੂ? ਭਾਜੀ ਆਜੋ ਆਜੋ, ਡੋਨਟ ਖਾ ਲਓ ਇਦਾਂ।
ਆਪਣਾ ਵੱਖਰਾ ਭਾਜੀ।
ਅੱਛਾ ਫੇਰ ਠੀਕ ਹੈ। ਮੈਂ ਕਿਹਾ ਚੱਲ ਮਨ ਸੀਗਾ ਖਾ ਹੀ ਲਈਏ ਯਾਰ। ਵਾਹ ਜੀ ਵਾਹ, ਕਿਆ ਬਾਤ ਹੈ।
ਤਲਵਾਰ ਲਾ ਕੇ ਖੜਾ ਆ ਜਾਊਗਾ ਕੋਈ ਭੈਣ ਦੀ ਆ ਵੀ।
ਕਈ ਵਾਰੀ ਤਲਵਾਰ ਵੀ ਫੇਲ ਹੋ ਜਾਂਦੀ ਹੁੰਦੀ ਆ ਜਦੋਂ ਜ਼ਿਆਦਾ ਸੈਕਸ਼ਨ ਬਣੇ। ਲਓ ਜੀ, ਇਹ ਢੱਕ ਕਿਉਂ ਦਿੱਤਾ?
ਇਹ ਭਾਈ ਬੇਕ ਹੋ ਰਹੇ ਆ।
ਮੈਂ ਕਿਹਾ ਖਰੇ ਮੀਟ ਆ ਵੀ ਟਾਈਮ ਲੱਗੂ ਹੱਡੀ ਗਲਣ ਨੂੰ।
3 ਮਿੰਟ ਲੱਗੂ ਭਾਈ, 3 ਮਿੰਟ ਲੱਗਣੇ ਪੂਰੇ।
ਹੈ। ਹਾਂਜੀ, ਕਿੱਦਾਂ ਜੀ ਸਾਰੇ ਠੀਕ ਹੋ? ਅੱਜ ਦੀ ਵੀਡੀਓ ਦੀ ਐਂਡਿੰਗ ਆ। ਜਿਵੇਂ ਕਿ ਤੁਹਾਨੂੰ ਅੱਜ ਦੇ ਵਲੌਗ ਵਿੱਚ ਆਪਾਂ ਦਿਖਾਇਆ ਆ ਕਿ ਇੱਕ ਆਪਾਂ ਨੂੰ ਮੈਡਮ ਮਿਲੇ ਆ ਗਿੱਲ ਸਾਹਿਬ, ਜਿਨ੍ਹਾਂ ਨੂੰ ਕਹਿੰਦੇ ਉਹ ਬੁਲਟ ਚਲਾਉਂਦੇ ਆ, ਠੀਕ ਆ। ਅੱਗੇ ਤੋਂ ਉਹ ਆਪਣੇ ਵਲੌਗ 'ਚ ਆਇਆ ਕਰਨਗੇ ਅੱਜ। ਤੇ ਸਾਨੂੰ ਬਖਸ਼ੋ ਛੁੱਟੀਆਂ। ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ।